ਦੋਸਤੋ, ਚਾਰ ਫਰਵਰੀ ਪੰਜਾਬ ਦੇ ਭਵਿੱਖ ਦਾ ਦਿਨ ਹੈ, ਪੰਜਾਬ ਦੀ ਤਕਦੀਰ ਦਾ ਫੈਸਲਾ ਕਰਨ ਦਾ ਦਿਨ ਹੈ, ਤੁਹਾਡੀ ਆਪਣੀ ਤਕਦੀਰ ਦਾ ਫੈਸਲਾ ਕਰਨ ਦਾ ਦਿਨ ਹੈ। ਅਗਲੇ ਪੰਜ ਸਾਲ ਤੁਸੀਂ ਆਜ਼ਾਦੀ ਦੇ, ਸ਼ਾਂਤੀ ਦੇ, ਅਮਨ ਦੇ ਮਾਹੌਲ 'ਚ ਜੀਣਾ ਹੈ ਜਾਂ ਹਮੇਸ਼ਾ ਹੀ ਮਾਫੀਆ ਦੇ ਖਤਰੇ ਵਿੱਚ ਜੀਣਾ ਹੈ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਹੰਗ ਅਸੈਂਬਲੀ ਲਿਆਉਣਾ ਵੀ ਤੁਹਾਡੇ ਹੱਕ 'ਚ ਨਹੀਂ ਹੈ ਵੀ ਤਿੰਨਾਂ ਪਾਰਟੀਆਂ ਨੂੰ ਥੋੜ੍ਹਾ ਥੋੜ੍ਹਾ ਤੁਸੀਂ ਵੋਟ ਪਾ ਦਿਓ, ਤਿੰਨਾਂ ਪਾਰਟੀਆਂ ਕੋਲ ਥੋੜ੍ਹੀਆਂ ਥੋੜ੍ਹੀਆਂ ਸੀਟਾਂ ਆ ਜਾਣ, ਹੰਗ ਅਸੈਂਬਲੀ ਆਵੇ, ਕਿਉਂਕਿ ਇੱਕ ਦੂਜੇ ਦੇ ਨਾਲ ਕੰਪਰੋਮਾਈਜ਼ ਹੋਣ ਦਾ ਦੀ ਉਮੀਦ ਘੱਟ ਹੈ, ਕੋਲੀਸ਼ਨ ਬਣਨ ਦੀ ਉਮੀਦ ਘੱਟ ਹੈ। ਕੋਲੀਸ਼ਨ ਬਣਦੀ ਹੈ ਤੇ ਤਾਂ ਵੀ ਉੱਥੇ ਉਹ ਫੈਸਲੇ ਨਹੀਂ ਹੋ ਸਕਦੇ ਜਿਹੜੇ ਕਿ ਤੁਹਾਡੇ ਭਲੇ ਵਿੱਚ ਹੋਣਗੇ। ਤੋ ਸਾਡੇ ਕੋਲ ਤਿੰਨ ਬਦਲ ਨੇ। ਬਾਦਲ, ਜਿਸ ਨੂੰ ਤੁਸੀਂ ਹਟਾਉਣਾ ਚਾਹੁੰਦੇ ਹੋ, ਤੇ ਦੂਸਰੇ ਪਾਸੇ ਹੈ ਆਮ ਆਦਮੀ ਪਾਰਟੀ, ਜਿਸ ਨੂੰ ਕੁਝ ਲੋਕ ਕਹਿੰਦੇ ਆ ਕਿ ਤੀਜੇ ਨੂੰ ਹੱਕ ਦੇਣਾ ਚਾਹੀਦਾ, ਤੀਜੇ ਨੂੰ ਮੌਕਾ ਦੇਣਾ ਚਾਹੀਦਾ, ਚਾਂਸ ਦੇਣਾ ਚਾਹੀਦਾ, ਜਦ ਕਿ ਅਸੀਂ ਦੇਖ ਚੁੱਕੇ ਹਾਂ ਕਿ ਆਮ ਆਦਮੀ ਪਾਰਟੀ ਦਾ ਕਿਰਦਾਰ ਜਿਹੜਾ ਹੈ ਉਹ ਬਾਦਲ ਤੋਂ ਕਿਸੇ ਗੱਲੋਂ ਵੀ ਵੱਖਰਾ ਨਹੀਂ ਹੈ। ਨਾਅਰੇ ਉਹਨਾਂ ਤੋਂ ਬਹੁਤ ਵਧੀਆ ਨੇ, ਸਲੋਗਨ ਬੜੇ ਬੜੇ ਵਧੀਆ ਨੇ, ਮੈਨੀਫੈਸਟੋ ਬੜੇ ਬੜੇ ਵਧੀਆ ਨੇ, ਪਰ ਉਹਨਾਂ ਦਾ ਆਪਣਾ ਕਿਰਦਾਰ ਜੋ ਤੁਸੀਂ ਦਿੱਲੀ 'ਚ ਵੇਖ ਚੁੱਕੇ ਹੋ ਉਹ ਸ਼ਰਮਨਾਕ ਹੈ। ਤੇ ਜੇ ਤੁਸੀਂ ਉਸੇ ਨੂੰ ਹੀ ਪੰਜਾਬ 'ਚ ਲਿਆਉਣਾ ਚਾਹੁੰਦੇ ਹੋ, ਇਹ ਫਿਰ ਤੁਹਾਡੇ ਵਾਸਤੇ ਖੁਦਕਸ਼ੀ ਕਰਨ ਵਾਲੀ ਗੱਲ ਹੋਏਗੀ। ਇਸ ਲਈ ਲੋਕ ਕਹਿ ਰਹੇ ਨੇ ਆਪ ਮੀਨਜ਼ ਪਾਪ, ਆਪ ਪਾਰਟੀ ਪਾਪ ਪਾਰਟੀ। ਤੀਸਰਾ ਬਦਲ ਜਿਹੜਾ ਹੈ ਉਹ ਸਾਡੇ ਕੋਲ ਕਾਂਗਰਸ ਪਾਰਟੀ ਦੀ ਆ ਜਾਂਦੀ ਹੈ। ਕਾਂਗਰਸ ਪਾਰਟੀ ਨੇ ਉੱਨੀ ਸੌ ਚੁਰਾਸੀ ਦੀ ਜੂਨ 'ਚ ਦਰਬਾਰ ਸਾਹਿਬ ਤੇ ਹਮਲਾ ਕੀਤਾ। ਉਸ ਤੋਂ ਬਾਅਦ ਵੀ ਫਿਰ ਜੂਨ ਨਵੰਬਰ, ਕਾਲੀ ਨਵੰਬਰ ਉੱਨੀ ਸੌ ਚੁਰਾਸੀ 'ਚ ਦਿੱਲੀ, ਕਾਨਪੁਰ, ਬੋਕਾਰੋ, ਹੋਰ ਥਾਵਾਂ ਤੇ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕੀਤਾ। ਤਿੰਨ ਵਾਰੀ ਉਹਨਾਂ ਨੇ ਕਤਲੇਆਮ ਕੀਤਾ, ਜੂਨ ਚੁਰਾਸੀ 'ਚ ਵੀ, ਉਸ ਤੋਂ ਬਾਅਦ ਨਵੰਬਰ ਚੁਰਾਸੀ ਵਿੱਚ ਵੀ, ਤੇ ਉਸ ਤੋਂ ਬਾਅਦ ਉੱਨੀ ਸੌ ਬਾਨਵੇਂ ਤਰਿਆਨਵੇਂ ਤੱਕ ਬੇਅੰਤ ਸਿੰਘ ਦੀ ਸਰਕਾਰ ਨੇ ਕਤਲੇਆਮ ਕੀਤਾ। ਔਰ ਤੁਸੀਂ ਖਿਆਲ ਰੱਖਿਓ, ਅਸੀਂ ਕਦੇ ਵੀ ਨਹੀਂ ਕਹਾਂਗੇ ਕਿ ਕਾਂਗਰਸ ਪਾਰਟੀ ਨੂੰ ਵੋਟ ਪਾਈ ਜਾਏ। ਮੈਂ ਕਦੇ ਨਹੀਂ ਕਹਾਂਗਾ ਕਾਂਗਰਸ ਪਾਰਟੀ ਨੂੰ ਵੋਟ ਪਾਈ ਜਾਏ। ਕਾਂਗਰਸ ਵਿੱਚ ਜਿਹੜੇ ਕਤਲੇਆਮ ਕਰਨ ਵਾਲੇ ਦੇ ਜ਼ਿੰਮੇਦਾਰ ਸਨ ਕਮਲਨਾਥ, ਜਗਦੀਸ਼ ਟਾਈਟਲਰ, ਸੱਜਣ ਕੁਮਾਰ, ਇਹ ਅਜੇ ਤੱਕ ਮੌਜੂਦ ਨੇ ਪਾਰਟੀ 'ਚ। ਸੋਨੀਆ ਨੇ ਉਹਨਾਂ ਨੂੰ ਪਾਰਟੀ 'ਚੋਂ ਨਹੀਂ ਕੱਢਿਆ। ਇੰਨੀ ਉਹਨਾਂ ਦੀ ਮੁਖਾਲਫਤ ਤੋਂ ਦੇ ਬਾਵਜੂਦ ਉਹਨਾਂ ਨੂੰ ਰੱਖਿਆ, ਤੇ ਇਹਦਾ ਮਤਲਬ ਸੋਨੀਆ ਗਾਂਧੀ ਵੀ ਇਹਦੇ ਵਿੱਚ ਸ਼ਾਮਿਲ ਹੈ। ਮੈਂ ਇਸ ਕਰਕੇ ਤੁਹਾਨੂੰ ਕਦੇ ਨਹੀਂ ਕਹਾਂਗਾ ਕਾਂਗਰਸ ਪਾਰਟੀ ਨੂੰ ਵੋਟ ਪਾਓ। ਪਰ ਪੰਜਾਬ ਵਿੱਚ ਕੈਪਟਨ ਅਮਰਿੰਦਰ ਸਿੰਘ ਦਾ ਕੇਸ ਕੁਝ ਅਲੱਗ ਹੈ। ਕੈਪਟਨ ਅਮਰਿੰਦਰ ਸਿੰਘ ਉਹ ਸ਼ਖਸ ਹੈ ਜਿਸ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਣ ਤੋਂ ਬਾਅਦ ਮੈਂਬਰ ਪਾਰਲੀਮੈਂਟ ਦੇ ਸੀਟ ਤੋਂ ਵੀ ਅਸਤੀਫਾ ਦਿੱਤਾ ਸੀ, ਖਾਲੀ ਪਾਰਟੀ ਕਾਂਗਰਸ ਪਾਰਟੀ ਤੋਂ ਅਸਤੀਫਾ ਨਹੀਂ ਦਿੱਤਾ। ਉਹ ਪਹਿਲਾ ਸ਼ਖਸ ਸੀ। ਹਾਲਾਂਕਿ ਉਹਨਾਂ ਬੂਟਾ ਸਿੰਘ ਨੇ ਵੀ ਵਾਅਦਾ ਕੀਤਾ ਸੀਗਾ, ਪਰ ਬੂਟਾ ਸਿੰਘ ਬੇਈਮਾਨ ਨਿਕਲਿਆ, ਲਾਲਚੀ ਨਿਕਲਿਆ ਵੀ ਮੇਰੀ ਐਮਪੀਸ਼ਿਪ ਤੇ ਮਿਨਿਸਟਰੀ ਮੇਰੇ ਕੋਲ ਕਾਇਮ ਰਹੇਗੀ, ਤਾਂ ਉਸ ਲਾਲਚ ਵਿੱਚ ਉਸ ਪਿੱਛੇ ਹਟ ਗਿਆ। ਕੈਪਟਨ ਅਮਰਿੰਦਰ ਸਿੰਘ ਨੇ ਕੁਰਬਾਨੀ ਕੀਤੀ। ਕੈਪਟਨ ਅਮਰਿੰਦਰ ਸਿੰਘ ਨੇ ਦੁਬਾਰਾ ਕੁਰਬਾਨੀ ਕੀਤੀ ਜਦੋਂ ਕਿ ਸੁਰਜੀਤ ਬਰਨਾਲੇ ਨੇ ਤੀਹ ਅਪ੍ਰੈਲ ਉੱਨੀ ਸੌ ਛਿਆਸੀ ਤੋਂ ਬਾਅਦ ਪਹਿਲੀ ਮਈ ਨੂੰ ਦਰਬਾਰ ਸਾਹਿਬ 'ਚ ਜਿਹੜਾ ਜਿਹੜਾ ਚੁਰਾਸੀ ਦਾ ਹਮਲਾ ਸੀ, ਉਸ ਨੂੰ ਹੱਕ ਬਜਾਨ ਜਸਟੀਫਾਈ ਕਰਨ ਵਾਸਤੇ ਉਹਨੇ ਰਾਜੀਵ ਗਾਂਧੀ ਦੇ ਕਹਿਣ ਦੇ ਉੱਤੇ ਹਮਲਾ ਕੀਤਾ। ਉਸ ਵੇਲੇ ਵੀ ਕੈਪਟਨ ਅਮਰਿੰਦਰ ਸਿੰਘ ਵਜ਼ੀਰ ਸੀ, ਇਸ ਨੇ ਅਸਤੀਫਾ ਦਿੱਤਾ। ਇੱਕ ਤੁਸੀਂ ਆਮ ਤੌਰ ਤੇ ਆਮ ਆਦਮੀ ਪਾਰਟੀ ਵਾਲੇ ਵੀ ਤੇ ਅਕਾਲੀ ਪਾਰਟੀ ਵਾਲੇ ਵੀ ਕਹਿੰਦੇ ਹਨ ਕਿ ਉੱਨੀ ਸੌ ਬਿਆਸੀ ਵਿੱਚ ਜਦੋਂ ਕਪੂਰੀ ਚ ਇੰਦਰਾ ਗਾਂਧੀ ਨੇ ਸਤਲੁਜ ਯਮੁਨਾ ਲਿੰਕ ਨਹਿਰ ਦਾ ਟੱਕ ਲਾਇਆ, ਤਾਂ ਉਸ ਵੇਲੇ ਸਵਾਗਤ ਕਰਨ ਵਾਲਿਆਂ 'ਚ ਕੈਪਟਨ ਅਮਰਿੰਦਰ ਸਿੰਘ ਸ਼ਾਮਿਲ ਸੀ, ਕਿਉਂਕਿ ਉਹ ਕਾਂਗਰਸ ਪਾਰਟੀ ਦੇ ਵਿੱਚ ਇਸ ਕਰਕੇ ਉਹ ਸ਼ਾਮਿਲ ਸੀ। ਅਸੀਂ ਇਸ ਗੱਲ ਦੀ ਹਿਮਾਇਤ ਨਹੀਂ ਕਰਦੇ, ਉਸ ਨੂੰ ਅਸੀਂ ਇਹਦੀ ਰਿਆਇਤ ਨਹੀਂ ਦਿੰਦੇ, ਪਰ ਉਹ ਸਾਰਾ ਉਸਨੇ ਧੋਣਾ ਉਦੋਂ ਧੋਤਾ ਜਦੋਂ ਉਹਨੇ ਦੋ ਹਜ਼ਾਰ ਤਿੰਨ ਵਿੱਚ ਜਿਹੜਾ ਟਰਮੀਨੇਸ਼ਨ ਆਫ ਵਾਟਰ ਐਗਰੀਮੈਂਟਸ ਜਿਹੜਾ ਐਕਟ ਪਾਸ ਕੀਤਾ। ਇਹ ਐਕਟ ਬਾਦਲ ਨਹੀਂ ਸੀ ਪਾਸ ਕਰ ਸਕਿਆ ਔਰ ਸਿਰਫ ਕੈਪਟਨ ਅਮਰਿੰਦਰ ਸਿੰਘ ਸੀ ਜਿਸ ਨੇ ਆਪਣਾ ਧੋਣਾ ਧੋਤਾ। ਇੱਥੇ ਹੀ ਬਸ ਨਹੀਂ ਕੀਤੀ, ਉਹਨੇ ਫਿਰ ਐਲਾਨ ਕੀਤਾ ਦੁਬਾਰਾ ਵੀ ਜਿਹੜੀ ਸਤਲੁਜ ਯਮੁਨਾ ਲਿੰਕ ਨਹਿਰ ਹੈ, ਇਸ ਨੂੰ ਹਰ ਹਾਲਤ 'ਚ ਪੂਰਿਆ ਜਾਏਗਾ, ਨਹੀਂ ਬਣਨ ਦਿੱਤਾ ਜਾਏਗਾ, ਆਪਣੀ ਜਾਨ ਤੇ ਖੇਡ ਕੇ ਵੀ ਨਹੀਂ ਦਿੱਤਾ ਜਾਏਗਾ। ਇਹ ਠੀਕ ਹੈ, ਕਿਸੇ ਹੋਰ ਨੇ ਵੀ ਕਿਹਾ ਹੋਏਗਾ, ਪਰ ਕੈਪਟਨ ਅਮਰਿੰਦਰ ਸਿੰਘ ਨੇ ਉਹ ਧੋਣਾ ਦੋ ਵਾਰ ਧੋਤਾ ਹੈ। ਦਰਬਾਰ ਸਾਹਿਬ ਤੇ ਹਮਲਾ ਵਾਰੀ ਦੋ ਕੀਤਾ। ਉਸ ਦੇ ਕੋਲੋਂ ਜ਼ੋਰ ਪਵਾ ਕੇ ਇਹ ਅਖਵਾਇਆ ਗਿਆ ਕਿ ਇਹ ਕਹੇ ਕਿ ਇਹ ਜਿਹੜਾ ਚੁਰਾਸੀ ਦਾ ਕਤਲੇਆਮ ਹੈ, ਇਹਦੇ ਵਿੱਚ ਕਾਂਗਰਸ ਦਾ ਹੱਥ ਨਹੀਂ ਸੀ ਜਾਂ ਟਾਈਟਲਰ ਦਾ ਹੱਥ ਨਹੀਂ ਸੀ, ਪਰ ਉਸਨੇ ਇਹ ਮਹਿਸੂਸ ਕੀਤਾ ਵੀ ਉਹਨੇ ਉਹਦੇ ਕੋਲੋਂ ਗਲਤ ਅਖਵਾਇਆ ਗਿਆ ਤੇ ਉਸਨੇ ਇਸ ਗੱਲ ਦਾ ਮਨ ਵਿੱਚ ਪਛਤਾਵਾ ਵੀ ਕੀਤਾ ਔਰ ਵਾਅਦਾ ਕੀਤਾ ਕਿ ਮੁੜ ਕੇ ਉਹ ਇਹ ਗੱਲ ਕਦੇ ਨਹੀਂ ਆਖੇਗਾ। ਸੋ ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਨੇ ਤਾਂ ਆਪਣੇ ਧੋਣੇ ਧੋ ਦਿੱਤੇ ਹਨ, ਪਰ ਦੂਜੇ ਪਾਸੇ ਤੁਸੀਂ ਦੇਖੋ, ਪ੍ਰਕਾਸ਼ ਸਿੰਘ ਬਾਦਲ ਨੇ ਘੱਟ ਤੋਂ ਘੱਟ ਪੰਦਰਾਂ ਸਿੱਖ ਸਿੱਖਾਂ ਦਾ ਕਤਲੇਆਮ ਕੀਤਾ, ਔਰਤਾਂ ਦੀ ਬੇਪਤੀ ਕੀਤੀ, ਔਰਤਾਂ ਨੂੰ ਮਰਦ ਪੁਲਿਸ ਵਾਲਿਆਂ ਨੇ ਵਾਲਾਂ ਤੋਂ ਧੂ ਧੂ ਕੇ ਸੁੱਟਿਆ, ਅਕਾਲੀ ਐਮ ਐਲ ਏਜ਼ ਨੇ ਤੇ ਮਿਨਿਸਟਰਾਂ ਨੇ ਔਰਤਾਂ ਦੀ ਬੇਇੱਜ਼ਤੀ ਕੀਤੀ, ਥੱਪੜ ਮਾਰੇ, ਕੁੱਟਿਆ। ਅਕਾਲੀਆਂ ਦਾ ਜਿਹੜਾ ਬੰਦਾ ਸੀ, ਉਸਨੇ ਇੱਕ ਬੰਦੇ ਦੀਆਂ ਲੱਤਾਂ ਵੱਢੀਆਂ। ਇਸ ਤਰ੍ਹਾਂ ਦੇ ਜਿਹੜੇ ਜੁਰਮ ਕੀਤੇ ਨੇ, ਕੀ ਪ੍ਰਕਾਸ਼ ਸਿੰਘ ਨੂੰ ਮਾਫ ਕਰੋਗੇ? ਅਕਾਲ ਤਖਤ ਦੇ ਇੰਸਟੀਟਿਊਸ਼ਨ ਦਾ ਉਸਨੇ ਬੇੜਾ ਗਰਕ ਕਰਤਾ। ਅਕਾਲ ਤਖਤ ਨੂੰ ਆਪਣੇ ਮੁਖਾਲਫਾਂ ਦੇ ਖਿਲਾਫ ਉਸਨੇ ਇਤਨਾ ਵਰਤਿਆ, ਹਾਲਾਂਕਿ ਅਕਾਲ ਤਖਤ ਦੇ ਜਥੇਦਾਰ ਦਾ ਕੋਈ ਅਹੁਦਾ ਨਹੀਂ ਹੈ, ਨਾ ਹੀ ਕਿਸੇ ਨੂੰ ਪੰਥੋਂ ਖਾਰਜ ਕੀਤਾ ਜਾਂਦਾ, ਪਰ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲ ਤਖਤ ਦੇ ਨਾਂ ਤੇ ਜਿਹੜਾ ਧਾਰਮਿਕ ਮਾਫੀਆ ਇੱਕ ਕਾਇਮ ਕਰ ਦਿੱਤਾ ਔਰ ਲੋਕਾਂ ਨੂੰ ਡਰਾ ਧਮਕਾ ਹਊਆ ਕਾਇਮ ਕਰਕੇ ਜੋ ਕਿਸ ਤਰ੍ਹਾਂ ਕੀਤਾ, ਔਰ ਉਹ ਵੀ ਕਿਹਦੇ ਕਹਿਣ ਤੇ? ਇੱਕ ਨਿਜਲੇ ਵਾਸਤੇ ਤੇ ਦੂਜੇ ਚੌਂਕ ਮਹਿਤਾ ਡੇਰੇ ਦਾ ਹਰਨਾਮ ਸਿੰਘ ਧੂਮਾ, ਜਿਹਦੇ ਬਾਰੇ ਸਾਰੇ ਜਾਣਦੇ ਹਨ ਔਰ ਆਮ ਚਰਚਾ ਹੈ ਕਿ ਉਸ ਨੂੰ ਥਰਡ ਏਜੰਸੀ ਅਮਰੀਕਾ ਦੇ ਸ਼ਹਿਰੀ ਨੂੰ ਲੈ ਕੇ ਆਈ ਆ, ਸ਼ਹਿਰੀ ਅਮਰੀਕਾ ਦਾ ਹੀ, ਔਰ ਉਹ ਇੱਕ ਮੁਜਰਮ ਨੂੰ ਜਿਹੜਾ ਹੈ ਤੁਸੀਂ ਲਿਆ ਕੇ ਇੱਥੇ ਖੜਾ ਕੀਤਾ ਤੇ ਉਹਦੇ ਆਖਣ ਤੇ ਸਾਰੇ ਜਿਹੜੇ ਨੇ ਫੈਸਲੇ ਕੀਤੇ ਜਾਂਦੇ ਹਨ। ਯਾਨੀ ਸਿੱਖ ਧਰਮ ਨੂੰ ਉਹਨਾਂ ਮੰਤਾਂ ਮਸੰਦਾਂ ਦਾ ਗੁਲਾਮ ਕਰ ਦਿੱਤਾ ਗਿਆ ਹੈ ਜਿਨ੍ਹਾਂ ਕੋਲੋਂ ਅਸੀਂ ਉੱਨੀ ਸੌ ਵੀਹ ਵਿੱਚ ਗੁਰਦੁਆਰੇ ਆਜ਼ਾਦ ਕਰਾਏ ਸਨ। ਸੋ ਇਹ ਤੇ ਸੀ ਪ੍ਰਕਾਸ਼ ਸਿੰਘ ਦੀ ਕਾਰਗੁਜ਼ਾਰੀ। ਉਹਦੀਆਂ ਬੱਸਾਂ ਨੇ ਕਿੰਨੇ ਬੱਚਿਆਂ ਨੂੰ ਥੱਲੇ ਦਿੱਤਾ, ਬੰਦਿਆਂ ਨੂੰ ਥੱਲੇ ਦਿੱਤਾ, ਜਾਂ ਉਹਦੇ ਜਿਹੜੇ ਸਾਥੀ ਨੇ ਉਹਨਾਂ ਨੇ ਉਹਨਾਂ ਦੀਆਂ ਬੱਸਾਂ ਨੇ ਕਿੰਨੇ ਬੰਦੇ ਦਰੜੇ ਨੇ, ਕਿੰਨਾ ਜ਼ੁਲਮ ਕੀਤਾ ਹੈ, ਇਹ ਸਾਰੇ ਦਾ ਸਾਰਾ ਜਿਹੜਾ ਤੁਸੀਂ ਸਾਰੇ ਜਾਣਦੇ ਹੋ, ਇਸ ਨੂੰ ਦੁਹਰਾਉਣ ਦੀ ਲੋੜ ਨਹੀਂ। ਹੁਣ ਆਮ ਆਦਮੀ ਪਾਰਟੀ ਦੀ ਮੈਂ ਗੱਲ ਤੁਹਾਡੇ ਨਾਲ ਕਰਨੀ ਚਾਹਾਂਗਾ।
ਆਮ ਆਦਮੀ ਪਾਰਟੀ ਦੇ ਕੈਪਟਨ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਨੇ, ਅਰਵਿੰਦ ਕੇਜਰੀਵਾਲ ਨੇ ਸ਼ਰੇਆਮ ਕਿਹਾ ਕਿ ਸਤਲੁਜ ਯਮੁਨਾ ਲਿੰਕ ਨਹਿਰ ਬਣਾਈ ਜਾਏਗੀ, ਸਤ ਜੋ ਸੁਪਰੀਮ ਕੋਰਟ ਦਾ ਫੈਸਲਾ ਅਸੀਂ ਉਹਨੂੰ ਮੰਨਾਂਗੇ। ਔਰ ਉਹਨੇ ਇਹ ਵੀ ਕਿਹਾ ਕਿ ਪੰਜਾਬ ਦਾ ਪਾਣੀ ਸਾਰਿਆਂ ਦਾ ਸਾਂਝਾ ਹੈ। ਉਹਨੇ ਇਹ ਨਹੀਂ ਕਿਹਾ ਯਮੁਨਾ ਦਾ ਪਾਣੀ ਸਾਰਿਆਂ ਦਾ ਸਾਂਝਾ ਹੈ, ਪੰਜਾਬ ਦਾ ਪਾਣੀ ਤੇ ਦਿੱਲੀ ਦਾ ਵੀ ਹੱਕ ਹੈ, ਹਰਿਆਣਾ ਦਾ ਵੀ ਹੈ, ਰਾਜਸਥਾਨ ਦਾ ਵੀ ਹੈ, ਸ਼ਾਇਦ ਯੂਪੀ ਦਾ ਵੀ ਕਹਿ ਲੂ ਕਹਿ ਦੇਗਾ, ਹੋਰ ਸਾਰਿਆਂ ਸੂਬਿਆਂ ਦਾ ਵੀ ਉਹ ਇਸ ਦੇ ਉੱਤੇ ਹੱਕ ਕਹਿ ਦੇਗਾ। ਇਹਦਾ ਮਤਲਬ ਵੀ ਉਹ ਸੁਪਰੀਮ ਕੋਰਟ ਦਾ ਫੈਸਲਾ ਕੈਪਟਨ ਅਮਰਿੰਦਰ ਸਿੰਘ ਤਾਂ ਕਹਿੰਦਾ ਵੀ ਆਪਣੀ ਜਾਨ ਦੇ ਕੇ ਵੀ ਅਸੀਂ ਸਤਲੁਜ ਯਮੁਨਾ ਲਿੰਕ ਨਹਿਰ ਰੋਕਾਂਗੇ, ਔਰ ਅਰਵਿੰਦ ਕੇਜਰੀਵਾਲ ਕਹਿੰਦਾ ਵੀ ਅਸੀਂ ਉਹ ਫੈਸਲਾ ਮਨਜ਼ੂਰ ਕਰਾਂਗੇ। ਯਾਨੀ ਕਿ ਉਹ ਕਿਉਂਕਿ ਉਹਨੂੰ ਹਰਿਆਣੇ ਦਾ, ਉਹਦਾ ਪਾਣੀ ਹਰਿਆਣੇ ਨੂੰ ਜਾਂਦਾ ਹੈ ਤੇ ਹਰਿਆਣੇ ਦੇ ਇੰਟਰਸਟ ਜਿਹੜੇ ਨੇ ਉਹਦੇ ਵਾਸਤੇ ਸਭ ਤੋਂ ਜ਼ਿਆਦਾ ਅਹਿਮ ਨੇ। ਉਂਝ ਹਰਿਆਣੇ ਵਾਲੇ ਉਸ ਨੂੰ ਕੌਡੀ ਦਾ ਨਹੀਂ ਕਹਿੰਦੇ। ਹਰਿਆਣੇ ਵਿੱਚ ਕਿਸੇ ਵੀ ਜਗ੍ਹਾ ਤੇ ਉਹ ਖੜਾ ਆ ਜਾਵੇ, ਅਸੈਂਬਲੀ ਤੱਕ ਹੀ ਉਹ ਪੰਚਾਇਤ ਦੀ ਇਲੈਕਸ਼ਨ ਵੀ ਜਿਹੜਾ ਕੇਜਰੀਵਾਲ ਜਾਂ ਉਸਦੇ ਬੰਦੇ ਨਹੀਂ ਜਿੱਤ ਸਕਣਗੇ। ਇਹ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਹੀ ਬੇਵਕੂਫ ਬਣਾ ਰਿਹਾ ਹੈ, ਕਿਉਂਕਿ ਪੰਜਾਬ ਦੇ ਲੋਕਾਂ ਦੀ ਆਦਤ ਹੈ ਵੀ ਜਿਹੜੀ ਚੀਜ਼ ਸਾਹਮਣੇ ਆਵੇ ਉਹਦੇ ਪਿੱਛੇ ਤੁਰ ਪੈਂਦੇ ਹਨ। ਭਾਵੇਂ ਉਹ ਅਹਿਮਦ ਸ਼ਾਹ ਦੁਰਾਨੀ ਵੀ ਆ ਜਾਵੇ, ਭਾਵੇਂ ਅਕਬਰ ਆ ਜਾਵੇ, ਭਾਵੇਂ ਔਰੰਗਜ਼ੇਬ ਆ ਜਾਵੇ, ਜ਼ਕਰੀਆ ਖਾਨ ਆ ਜਾਵੇ, ਉਹਦੇ ਪਿੱਛੇ ਤੁਰ ਪੈਂਦੇ ਹਨ। ਤੇ ਇਸੇ ਤਰ੍ਹਾਂ ਹੀ ਜੇ ਕੋਈ ਲੁਟੇਰਾ ਅਰਵਿੰਦ ਕੇਜਰੀਵਾਲ ਵਰਗਾ ਜਿਹੜਾ ਲੋਕਾਂ ਨੂੰ ਮੂਰਖ ਬਣਾਉਣ ਵਾਲਾ ਹੈ, ਉਹ ਆ ਜਾਵੇ ਤੇ ਉਹਦੇ ਪਿੱਛੇ ਤੁਰ ਜਾਣਗੇ। ਹੁਣ ਦਿੱਲੀ ਦੀ ਇਹਨਾਂ ਦੀ ਕਾਰਗੁਜ਼ਾਰੀ ਦੇਖੋ। ਦਿੱਲੀ ਵਿੱਚ ਅਰਵਿੰਦ ਕੇਜਰੀਵਾਲ ਨੇ ਜੋ ਜਿਸ ਤਰ੍ਹਾਂ ਕਹਿੰਦੇ ਵੀ ਉਹ ਬੜਾ ਇਮਾਨਦਾਰ ਹੈ, ਇਮਾਨਦਾਰ ਦੀ ਗੱਲ ਸੁਣ ਲਓ, ਇੱਕ ਮਿਨਿਸਟਰ ਉਹਦਾ ਜਿਹੜਾ ਇੱਕ ਔਰਤ ਦਾ ਨਾਲ ਰਾਸ਼ਨ ਕਾਰਡ ਬਣਾਉਣ ਲਈ ਉਹਦੇ ਨਾਲ ਸੈਕਸ ਕਰਦਾ, ਉਹਦੀ ਵੀਡੀਓ ਫੜੀ ਗਈ, ਸ਼ਰੇਆਮ ਫੜੀ ਗਈ। ਉਸ ਤੋਂ ਬਾਅਦ ਇੱਕ ਐਮ ਐਲ ਏ ਮਿਨਿਸਟਰ ਹੈ ਜਿਹੜਾ ਜਾਲੀ ਡਿਗਰੀਆਂ ਦੇ ਕੇਸ 'ਚ ਅੰਦਰ ਹੈ। ਇੱਕ ਐਮ ਐਲ ਏ ਉਹ ਹੈ ਜਿਹੜਾ ਰਿਸ਼ਵਤ ਲੈਂਦਾ ਫੜਿਆ ਗਿਆ। ਛੀਆਂ ਚੋਂ ਤਿੰਨ ਮਿਨਿਸਟਰ ਉਹ ਨੇ ਉਹਦੇ ਜਿਹੜੇ ਜੇਲ੍ਹ 'ਚ ਜਾ ਚੁੱਕੇ ਨੇ ਰਿਸ਼ਵਤ ਲੈਣ ਜਾਂ ਹੇਰਾਫੇਰੀ ਕਰਨ ਦੇ। ਇੱਕ ਐਮ ਐਲ ਏ ਜਿਹਦੇ ਕੋਲ ਇੱਕ ਸੌ ਸੱਤਰ ਕਰੋੜ ਫੜਿਆ ਗਿਆ। ਇੱਕ ਐਮ ਐਲ ਏ ਆਪਣੀ ਜਨਾਨੀ ਨੂੰ ਕੁੱਟਦਾ, ਉਹਦਾ ਕੇਸ ਚੱਲਣ ਡਿਆ। ਮੈਂ ਮੰਨਦਾ ਵੀ ਜੇਕਰ ਉਹ ਸਮਝਦਾ ਵੀ ਇਹ ਗਲਤ ਬੰਦੇ ਨੇ, ਗਲਤੀ ਨਾਲ ਉਹਨਾਂ ਨੂੰ ਤੂੰ ਸੀਟਾਂ ਦੇ ਚੁੱਕਾ ਹੈ, ਤੇ ਉਹਨਾਂ ਨੂੰ ਪਾਰਟੀ ਚੋਂ ਕਿਉਂ ਨਹੀਂ ਕੱਢਦਾ? ਪਾਰਟੀ ਚੋਂ ਵੀ ਨਹੀਂ ਕੱਢਣ ਡਿਆ, ਕਰਪਟ ਬੰਦਿਆਂ ਨੂੰ ਅਜੇ ਵੀ ਆਪਣੇ ਨਾਲ ਰੱਖਿਆ ਹੋਇਆ ਹੈ। ਤੇ ਜਿਹੜੇ ਸੱਚੇ ਸੁੱਚੇ ਬੰਦੇ ਸਨ, ਯੋਗਿੰਦਰ ਯਾਦਵ ਵਰਗੇ, ਸ਼ਾਂਤੀ ਭੂਸ਼ਣ ਵਰਗੇ, ਉਹਨਾਂ ਨੂੰ ਪਾਰਟੀ ਚੋਂ ਕੱਢ ਮਾਰਿਆ। ਉਹਨੇ ਆਪਣੇ ਆਲੇ ਦੁਆਲੇ ਇੱਕ ਕੋਟਰੀ ਕ੍ਰੀਏਟ ਕੀਤੀ ਹੋਈ ਹੈ ਜਿਹਦੇ ਵਿੱਚ ਜਿਹੜਾ ਸੰਜੇ ਸਿੰਘ ਹੈ, ਦੁਰਗੇਸ਼ ਪਾਠਕ ਹੈ, ਜਾਂ ਫਿਰ ਉਹ ਜਿਹੜਾ ਹਾਸੇ ਵਾਲਾ ਕਵੀ ਹੈ ਤੇ ਜਿਹੜਾ ਸਿੱਖਾਂ ਦੇ ਬਾਰਾਂ ਵਜੇ ਦੀਆਂ ਕਵਿਤਾਵਾਂ ਸੁਣਾਉਂਦਾ ਹੈ, ਜਿਹਦੇ ਆਰ ਐਸ ਐਸ ਔਰ ਸੈਂਟਰਲ ਏਜੰਸੀ ਨਾਲ ਸੰਬੰਧ ਨੇ, ਉਹਦੇ ਉਸ ਬੰਦੇ ਨਾਲ ਸੰਬੰਧ ਨੇ ਜਿਹਨੇ ਬਲੈਕ ਥੰਡਰ ਆਪਰੇਸ਼ਨ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ ਸੀਗਾ, ਸੀ I D ਦਾ ਉਹ ਸੀਗਾ, ਤੇ ਹੁਣ ਉਹ ਸੈਂਟਰਲ ਨੈਸ਼ਨਲ ਸਿਕਿਉਰਿਟੀ ਦਾ ਐਡਵਾਈਜ਼ਰ ਹੈ। ਇਸੇ ਤਰ੍ਹਾਂ ਹੀ ਆਰ ਐਸ ਐਸ ਦੇ ਚਾਰ ਪੰਜ ਬੰਦੇ ਜਿਹੜੇ ਨੇ ਉਹ ਉਹਦੇ ਖਾਸੀਅਤ ਖਾਸਾ ਖਾਸੁਲ ਖਾਸਾ ਵਿੱਚੋਂ ਹਨ। ਤੋ ਜਿਹੜਾ ਦਿੱਲੀ ਵਿੱਚ ਇਹੋ ਕੁਝ ਕਰ ਰਿਹਾ ਹੈ, ਉਹ ਆ ਕੇ ਤੁਹਾਡੇ ਨਾਲ ਕੀ ਕਰੇਗਾ? ਇਹ ਹੁਣ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਖੁਦਕਸ਼ੀ ਕਰਨੀ ਹੈ ਕਿ ਜੇ ਤਾਂ ਆਮ ਆਦਮੀ ਪਾਰਟੀ ਨੂੰ ਵੋਟ ਦਿਓ। ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਵਿੱਚ ਸੁਰੱਖਿਅਤ ਮਾਹੌਲ ਹੋਵੇ ਤੇ ਤੁਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਵੋਟ ਦਿਓ। ਮੈਂ ਕਾਂਗਰਸ ਦੀ ਹਮਾਇਤ ਨਹੀਂ ਕਰ ਰਿਹਾ, ਮੈਂ ਕੈਪਟਨ ਅਮਰਿੰਦਰ ਸਿੰਘ ਤੇ ਉਸਦੇ ਸਾਥੀਆਂ ਵਾਸਤੇ ਵੋਟ ਮੰਗ ਰਿਹਾ। ਮੈਂ ਸਮਝਣਾ ਵੀ ਪੰਜੇ ਤੇ ਮੋਹਰ ਲਾ ਕੇ ਪੰਜਾਬ ਵਿੱਚ, ਸਿਰਫ ਪੰਜਾਬ ਵਿੱਚ ਪੰਜੇ ਤੇ ਮੋਹਰ ਲਾ ਕੇ ਜਿਹੜੀਆਂ ਪੰਜ ਸੱਤ ਸੀਟਾਂ ਨੇ ਅਸੀਂ ਉਹ ਵੀ ਕਹਾਂਗੇ ਉਹਨਾਂ ਨੂੰ ਦੇ ਦਿੱਤੀਆਂ ਜਾਂ ਦੂਜੀਆਂ ਪਾਰਟੀਆਂ 'ਚੋਂ ਜਿਹੜੇ ਚੰਗੇ ਬੰਦੇ ਨੇ ਬੇਸ਼ੱਕ ਉਹਨਾਂ ਨੂੰ ਵੋਟਾਂ ਪਾਈਆਂ ਜਾਣ, ਪਰ ਤੁਸੀਂ ਸਮੁੱਚੇ ਤੌਰ ਤੇ ਵੋਟ ਕਾਂਗਰਸ ਨੂੰ ਪਾਓਗੇ ਤਾਂ ਪੰਜਾਬ ਦਾ ਭਲਾ ਹੈ, ਤਾਂ ਬਾਦਲ ਤੋਂ ਛੁਟਕਾਰਾ ਹੈ, ਤਾਂ ਜਿਹੜੇ ਧਾੜਵੀ ਦਿੱਲੀ ਤੋਂ ਆ ਰਹੇ ਨੇ ਕੇਜਰੀਵਾਲ ਧੜੇ ਦੇ, ਉਹਨਾਂ ਤੋਂ ਛੁਟਕਾਰਾ ਹੈ। ਸੋ ਹੁਣ ਤੁਹਾਡੀ ਆਪਣੀ ਚੋਇਸ ਹੈ, ਚੋਣ ਤੁਹਾਡੀ ਹੈ ਕਿ ਤੁਸੀਂ ਅਮਨ, ਖੁਸ਼ਹਾਲੀ, ਸ਼ਾਂਤੀ ਚਾਹੁੰਦੇ ਹੋ ਕਿ ਤੁਸੀਂ ਪੰਜਾਬ ਵਿੱਚ ਡਰ, ਦਹਿਸ਼ਤ, ਪੁਲਿਸ ਦੀ ਗੁੰਡਾਗਰਦੀ ਜਾਂ ਉਂਝ ਧੱਕੇਸ਼ਾਹੀ ਔਰ ਕਰਪਸ਼ਨ ਦਾ, ਬੇਈਮਾਨੀ ਦਾ ਮਾਹੌਲ ਜਿਹੜਾ ਹੈ ਉਸ ਨੂੰ ਕਾਇਮ ਕਰਨਾ ਚਾਹੁੰਦੇ ਹੋ, ਜਾਂ ਫਿਰ ਜਿਹੜਾ ਧਾੜਵੀਆਂ ਦੀ ਤਾਕਤ ਇੱਥੇ ਕਾਇਮ ਕਰਨਾ ਚਾਹੁੰਦੇ ਹੋ ਜਾਂ ਹੰਗ ਅਸੈਂਬਲੀ ਕਾਇਮ ਕਰਨਾ, ਇਹ ਤੁਹਾਡੀ ਮਰਜ਼ੀ ਹੈ। ਸਭ ਤੋਂ ਬਿਹਤਰ ਇਹ ਹੋਵੇਗਾ ਕਿ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਸਾਥੀਆਂ ਨੂੰ, ਪੰਜੇ ਵਾਲਿਆਂ ਨੂੰ ਵੋਟ ਪਾਓ। ਪੰਜਾ ਜਿਹੜਾ ਹੈ ਉਹ ਤੁਹਾਡੇ ਵਾਸਤੇ ਸੁਰੱਖਿਆ ਦਾ ਹੱਥ ਹੈ। ਇਸ ਕਰਕੇ ਪੰਜੇ ਨੂੰ ਵੋਟ ਪਾਉਣਾ ਚਾਰ ਫਰਵਰੀ ਨੂੰ ਤੁਹਾਡੇ ਆਪਣੇ ਹਿੱਤ ਵਿੱਚ ਹੈ, ਤੁਹਾਡੇ ਫਾਇਦੇ ਵਿੱਚ ਹੈ, ਤੁਹਾਡੇ ਭਵਿੱਖ ਵਾਸਤੇ, ਤੁਹਾਡੇ ਬੱਚਿਆਂ ਵਾਸਤੇ ਫਾਇਦੇ ਵਾਸਤੇ ਹੈ। ਸ਼ੁਕਰੀਆ।